ਹਾਂਜੀ ਮੈਂ ਬਲਾਕ ਮੱਛਵਾੜਾ ਦੇ ਪਿੰਡ ਤਖਰਾ ਤੋਂ ਪਰਮਿੰਦਰ ਤਿਵਾੜੀ ਇੱਥੇ ਕਾਗਜ਼ ਭਰਨ ਲਈ ਨੋਮੀਨੇਸ਼ਨ ਅੱਜ ਪਹਿਲਾ ਦਿਨ ਸੀਗਾ ਫੈਲ ਕਰਨ ਲਈ ਅਸੀਂ ਆਏ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਸਾਥੀਆਂ ਦੇ ਨਾਲ ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਸਾਡੇ ਜਿਹੜੇ ਪਹਿਲਾਂ ਐਜ਼ এ ਪੰਚਾਇਤ ਦੇ ਵਿੱਚ ਸੀਗੇ ਵਾਕਬ ਨੇ ਉਹ ਵੀ ਇੱਥੇ ਕਾਫੀ ਸਾਰੇ ਹੈਰਾਨ ਹੁੰਦੇ ਨੇ ਨਾ ਤਾਂ ਇਹਨਾਂ ਤੋਂ ਇਹਨਾਂ ਕੋਲੇ ਤੇ ਵੀਡੀਓ ਵਲੌਗ ਮੱਛਵਾੜੇ ਦੇ ਵਿੱਚ ਤੇ ਚੁੱਲ੍ਹਾ ਟੈਕਸ ਦੀਆਂ ਕਾਪੀਆਂ ਨੇ ਚੁੱਲ੍ਹਾ ਟੈਕਸ ਨਹੀਂ ਲੋਕਾਂ ਦਾ ਕੱਟ ਰਹੇ ਤੇ ਨਾ ਹਜੇ ਤੱਕ ਵੋਟਰ ਸੂਚੀਆਂ ਅੱਜ ਤੱਕ ਹੋਣ ਦੇ ਟਾਈਮ ਤੱਕ ਇਹਨਾਂ ਕੋ ਪ੍ਰੋਵਾਈਡ ਹੋ ਰਹੀਆਂ ਨੇ ਜਿਨ੍ਹਾਂ ਨੇ ਨੋ ਡਿਊ ਦਾ ਸਰਟੀਫିକਟ ਲੈਣਾ ਜਿਸ ਵੀ ਕਿਸੇ ਬੰਦੇ ਨੇ ਹਰ ਇੱਕ ਲਈ ਇਹ ਕਹਿੰਦੇ ਲਾਗੂ ਆ ਚਾਹੇ ਪਹਿਲਾ ਉਹ ਸਾਫ ਕਾ ਪੰਜ ਸਰਪੰਚ ਹੋਵੇ ਚਾਹੇ ਨਾ ਹੋਵੇ ਹਰ ਇੱਕ ਲਈ ਉਹ ਬਲੋਡ ਆ ਉਹਦੇ ਉਹਦੇ ਉੱਤੇ ਜਿਹੜੇ ਸਿਗਨੇਚਰ ਕਰਨੇ ਨੇ ਮੌਕੇ ਦੇ ਅਫਸਰਾਂ ਨੇ ਉਹ ਮੌਕੇ ਤੇ ਕਿਸੇ ਵੀ ਕੁਰਸੀ ਤੇ ਬੈਠੇ ਨਹੀਂ ਮਿਲਦੇ ਜੇ ਸੈਕਟਰੀ ਦੇ ਸਾਈਨ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਨਾ ਪ੍ਰਬੰਧਕ ਦੇ ਰਹਿੰਦੇ ਨੇ ਲੇਕਿਨ ਜੇ ਵੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ ਅੱਜ ਦੀ ਡੇਡ ਚ ਹੋਣ ਦੇ ਟਾਈਮ ਚ ਹੁਣ ਤੱਕ ਸਵੇਰ ਦੇ ਅਸੀਂ ਹੈਰਾਨ ਹੋ ਰਹੇ ਆ ਤੇ ਕੱਲ ਤੇ ਪਰਸੋਂ ਦੀ ਛੁੱਟੀ ਆ ਉਸ ਤੋਂ ਬਾਅਦ ਨਾਮੀਨੇਸ਼ਨ ਫਾਈਲ ਹੋਣੇ ਨੇ 31 ਤਰੀਕ ਨੂੰ ਜੇ 2 ਦਿਨ ਚ ਵੀ ਨਾਂ ਕੰਪਲੀਟ ਹੋਈਆਂ ਨਾ ਵੋਟਰ ਸੂਚੀਆਂ ਮਿਲੀਆਂ ਨੇ ਬੜਾ ਜਿਹੜਾ ਪ੍ਰਸ਼ਾਸਨ ਦੇ ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਹੈ ਨਹੀਂਗੇ ਅਧੂਰੇ ਨਹੀਂਗੇ ਹੈ ਹੀ ਨਹੀਂਗੇ ਕੋਈ ਇੱਥੇ ਸੁਣਵਾਈ ਨਹੀਂ ਗਈ ਕੋਈ ਇੱਥੇ ਪੁੱਛ ਨਹੀਂ ਰਿਹਾ ਤੇ ਵੀਡੀਓ ਮੈਮ ਕੋ ਗਈ ਸੀ ਵੀਡੀਓ ਮੈਡਮ ਨੂੰ ਵੀ ਮਿਲਲੇ ਬਾਰ-ਬਾਰ ਜਾ ਕੇ ਤੇ ਉਹ ਵੀ ਕਹਿੰਦੇ ਨੇ ਸਾਡੇ ਜੀ ਜੇ ਆਹ ਸਾਹਿਬ ਤੇ ਮਹਾਲੀ ਜਿਹੜੀਆਂ ਸੂਚੀਆਂ ਲੈਣ ਗਏ ਹੋਏ ਨੇ ਦੱਸੋ ਆ ਗਈ ਜਨ ਬੰਨੋ ਕੁੜੀ ਦੇ ਕੰਨ ਹੁਣ ਇਹ ਸੂਚੀਆਂ ਲੈਣ ਗਏ ਹਨ ਨਾਮਿਨੇਸ਼ਨ ਭਰਨ ਦਾ ਟਾਈਮ ਆ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਮੰਗ ਕਰਦੇ ਆ ਵੀ ਜਾਂ ਤਾਂ ਇਲੈਕਸ਼ਨ ਨੂੰ ਇਹ ਜਿਹੜਾ ਪੈੜੀ ਦੇ ਸੀਜ਼ਨ ਦੇ ਵਿੱਚ ਰੱਖਿਆ ਝੋਨੇ ਦੇ ਸੀਜ਼ਨ ਦੇ ਵਿੱਚ ਤੁਸੀਂ ਪਹਿਲਾਂ ਝੋਨਾ ਸੁਭਾਲ ਲਓ ਸਰਪੰਚ ਪੰਚ ਬਾਅਦ ਬਣਾ ਲਾਂਗੇ ਝੋਨੇ ਦਾ ਬੁਰਾ ਹਾਲ ਹੋਇਆ ਪਿਆ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਜ਼ਿਮੀਂਦਾਰਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਮੰਡੀਆਂ ਦੇ ਵਿੱਚ ਰੋਲ ਰਹੀ ਹੈ ਪਹਿਲਾਂ ਉਹਨੂੰ ਸੰਭਾਲਣ ਦੇ ਬੰਦੋਬਸਤ ਕਰ ਲੈਂਦੇ ਪੰਚਾਇਤੀ ਇਲੈਕਸ਼ਨ ਬਾਅਦ ਚ ਹੋਣਦੇ ਇਹਨਾਂ ਨੇ ਜਲਦਬਾਜ਼ੀ 'ਚ ਇਲੈਕਸ਼ਨ ਜਿਹੜੇ ਕਰਕੇ ਨਾਕਾਮੀ ਆਪਣੀ ਸਾਬਤ ਕਰ ਰਹੀ ਹੈ ਸਰਕਾਰ ਹਾਂਜੀ ਮੈਂ ਹਰਮੇਸ਼ ਸਿੰਘ ਪਿੰਡ ਪੰਜ ਕਰਈਆ ਤੇ ਵੀਡੀਓ ਦਫ਼ਤਰ ਅਸੀਂ ਕਾਗਜ਼ ਭਰਨ ਆਏ ਆ ਨਾ ਤਾਂ ਸਾਨੂੰ ਨੋਟ ਯੂ ਸਰਟੀਫਿਕੇਟ ਦੇ ਰਹੇ ਆ ਜਿਹੜੇ ਸੈਨ ਹੋਣੇ ਜੈ ਸਿੰਘ ਸਾਹਿਬ ਦੇ ਉਹ ਮਹਾਲੀ ਬੈਠੇ ਨੇ ਨਾ ਸਾਨੂੰ ਵੋਟ ਸੂਚੀ ਮਿਲ ਰਹੀ ਆ ਇੱਥੇ ਨਾ ਕੋਈ ਪ੍ਰਸ਼ਾਸਨ ਸਾਡਾ ਸਾਥ ਦੇ ਦੇ ਰਹਿਣ ਹੈ ਨਹੀਂ ਇਹ ਕਹਿੰਦੇ ਟਾਈਮ ਨਹੀਂ ਕੋਈ ਸਾਨੂੰ ਸੈਕਟਰੀ ਨਹੀਂ ਸਾਈਨ ਕਰਨ ਨੂੰ ਮਿਲਦਾ ਕੋਈ ਸਾਨੂੰ ਮਤਲਬ ਬੀਡੀ ਬੀਡੀਪੀ ਉਹ ਕਹਿੰਦੇ ਵੀ ਉਹ ਮਹਾਲੀ ਕਹੇ ਹੋਏ 5 ਵਜੇ ਆਉਣਗੇ ਅੱਜ ਤੋਂ ਨੋਮੀਨੇਸ਼ਨ ਆਯੂਜ ਭਰਨ ਦਾ ਦਿਨ ਸ਼ੁਰੂ ਹੋਇਆ ਹੋਇਆ ਇੱਥੇ ਪਰੇਸ਼ਾਨ ਤੇ ਬਹੁਤ ਬੁਰਾ ਹਾਲ ਹੈ ਮਾਡਾ ਹਾਂਜੀ ਸਾਬਕਾ ਮੈਂਬਰ ਮਾਰਕੀਟ ਵਿੱਚ ਮਾਚੀਵਾਲ ਸਾਹਿਬ ਸਾਬਕਾ ਡਾਇਰੈਕਟਰ ਪੰ ਡਾਇਰੈਕਟਰ ਗ੍ਰਾਮਪੰਚਾਇਤਾਂ ਦਾ ਕੁਛ ਸੰਗ ਅਸੀਂ ਸਵੇਰ ਦੇ ਇੱਥੇ ਬਹੁਤ ਖੱਜਲ ਖਾਬ ਹੋ ਰਹੇ ਆ ਨਾ ਕੋਈ ਬੋਟਲਿਟ ਮਿਲਦੀ ਆ ਨਾ ਕੋਈ ਨੋਟ ਮਿਲਦਾ ਤੇ ਸਾਰੀਆਂ ਸੰਗ ਜਿਹੜੀ ਖਰੀਆ ਸਾਰੇ ਹੈਰਾਨ ਹੁੰਦੇ ਆ ਇੱਥੇ ਕੋਈ ਪ੍ਰਬੰਧ ਨਹੀਂ ਕੋਈ ਟੈਂਟ ਨਹੀਂ ਆ ਬਾਅਦ ਚ ਪੈ ਰਹੀ ਆ ਤੇ ਸਾਰਿਆਂ ਦਾ ਪ੍ਰਬੰਧ ਵੀ ਕਰਨ ਦਾ ਚੋਣ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਵਾ ਅਫਸਰਾਂ ਨੂੰ ਚਾਹੀਦਾ ਕਿ ਇਹ ਜਿਹੜੇ ਪੰਜ ਸਰਪੰਚ ਚੋਂ ਆਉਂਦੇ ਆ ਖੱਜਲ ਖਾਣਾ ਅਧਿਕਾਰੀਆਂ ਨੂੰ ਫਜ਼ਰ ਤੱਕ ਜਾਂ ਜਿਆਦਾ ਕੰਮ ਕਿਉਂਕਿ ਟਾਈਮ ਹੈ ਨਹੀਂ ਛਣੀਆਂ ਟਵਾਰ ਫੇਰ ਆ ਗਿਆ ਉਧਰ ਛੋਨੇ ਦਾ ਟਾਈਮ ਆ ਤੇ ਕਾਜ ਭੰਨ ਤੋਂ ਰਹਿ ਜਾਣੇ ਆ ਸਰਪੰਚ ਭੰਨ ਤੋਂ ਰਹਿ ਜਾਣੇ ਇਸ ਲਈ ਅਫਸਰਾਂ ਨੂੰ ਬੇਨਤੀ ਹੈ ਹਦਾਇਤ ਕੀ ਤੇ ਜਲਦੀ ਜੋ ਜਿਹੜੇ ਵੀ ਆਉਂਦੇ ਆ ਸਾਰੇ ਦਾ ਕੰਮ ਪੈ ਦੇ ਅਧਾਰ ਤੇ ਡੂਕਾ ਲੈ ਕੇ ਦਵਾਈ ਦਾ ਹਾਲਤਾ ਹੋ ਸਕੇ ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਅਸੀਂ ਇੱਥੇ ਸਾਡੇ ਪਿੰਡ ਛੇਰੀਆਂ ਵੇਟ ਜੀ ਅਸੀਂ ਵੀਡੀਓ ਦਾ ਫਰ ਆਏ ਜੀ ਇੱਥੇ ਜੀ ਅਸੀਂ ਲਿਸਟ ਲੈਣ ਆਏ ਸੀ ਇੱਥੇ ਕਿਸੇ ਨੇ ਕੋਈ ਲਿਸਟ ਨਹੀਂ ਦਿੱਤੀ ਸਾਨੂੰ ਨਾ ਕੋਈ ਅਜੇ ਨਾਮਜ਼ਦ ਹੋਇਆ ਨਾ ਕੁਝ ਹੋਇਆ ਜੀ ਤੇ ਇੱਕ ਸਾਡੇ ਛੇਰੀਆਂ ਵੇਟ ਦੇ ਪਿਛਲੀ ਵਾਰੀ ਲੇਡੀ ਸੀ ਐਦ ਕੀ ਫੇਰ ਲੇਡੀ ਕਰਦੀ ਇਹਨਾਂ ਨੇ ਧੱਕਾ ਕਰਿਆ ਆਪਣੀ ਸਜੋਚ ਆ ਮਨਾਈ ਉਹ ਕਰਦੀ ਹੈ ਸਰਕਾਰੀ ਤੇ ਕੋਈ ਲਿਸਟਾਂ ਨਹੀਂ ਜਾਰੀ ਹੈਗੀਆਂ ਨਾਮਜ਼ਦ ਕਰਾਉਣੇ ਨੇ ਜੀ ਆਪਣੇ ਫਾਰਮ ਭਰਨੇ ਨੇ ਉਹ ਲਈ ਕੋਈ ਹੈਗਾ ਲਿਸਟ ਹੋਊਗੀ ਤਾਂ ਫਾਰਮ ਭਰਾਂਗੇ ਓਦਾਂ ਕਿਵੇਂ ਭਰਾਂਗੇ ਅਸੀਂ ਵੋਟਰ ਸੂਚੀ ਹੈਗੀ ਵੋਟਰ ਸੂਚੀ ਕੁਝ ਵੀ ਨਹੀਂ ਹੈਗਾ ਜੀ ਕਹਿੰਦੇ ਹਜੇ ਆਉਣੀ ਹੈ ਜੀ ਸਾਡੇ ਬੰਦੇ ਲੈਣ ਗਏ ਜੀ ਮੈਨੂੰ ਬਹੁਤ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਵੀ ਉਹਨਾਂ ਨੂੰ ਚੋਲਾ ਟੈਕਸ ਨਹੀਂ ਮਿਲ ਰਹੀ ਵੋਟਰ ਸੂਚੀ ਨਹੀਂ ਹੈਗੀ ਉੱਥੇ ਨਵੀਂ ਉਹਦੇ ਬਾਰੇ ਥੋੜਾ ਕੀ ਕਰਾਂ ਸਾਡੇ ਧਿਆਨ 'ਚ ਕੋਈ ਇਹੋ ਜਿਹਾ ਮਸਲਾ ਨਹੀਂ ਆਇਆ ਜੀ ਚੋਲਾ ਟੈਕਸ ਦੀ ਰਸੀਦਾਂ ਮੇਰੇ ਸੈਕਟਿਵਟੇਟ ਕੱਟ ਰਹ ਬੋੜੋ ਸੂਚੀ ਆ ਗਈ ਨਵੀਂ ਜੀ ਬੋੜੋ ਸੂਚੀਆਂ ਦੇ ਅਨਪੂਰਕ ਆਉਣੇ ਨੇ ਜੀ ਉਹ ਸ਼ਾਮ ਤੱਕ ਪਹੁੰਚ ਜਾਣਗੇ ਉਹ ਕਹਿੰਦੇ ਜੀ ਵੀ ਇਥੇ ਆਦੀ ਜੀ ਤੁਹਾਨੂੰ ਜੁੜ ਦ ਜੈ ਸਾਹਿਬ ਅਸੀਂ ਪ੍ਰੈਸ ਤੇ ਭੇਜੇ ਹੋਏ ਨੇ ਜੀ ਮੋਹਾਲੀ ਉਹ ਆ ਹੀ ਰਹੇ ਨੇ ਰਸਤੇ 'ਚ ਠੀਕ ਹੈ ਜੀ ਕੱਲ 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 ਬਰਤਨੀ ਵੀ ਛੁੱਟੀ ਦਾ ਕੰਮ ਹੋਏਗਾ ਜਿੱਥੇ ਹਾਂ ਜੀ ਅਸੀਂ ਆਫਿਸ ਲਾਣਾ